ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ ਤਸਵੀਰਾਂ ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਗਾਂਧੀ ਨਗਰ ਕੈਂਪ ਦੇ ਵਿੱਚ ਦੱਸਿਆ ਜਾ ਰਿਹਾ ਕਿ ਪ੍ਰਸੀਨੀ ਚੌਂਕ ਦੇ ਵਿੱਚ ਹਵਾਈ ਫਾਇਰ ਹੋਏ ਨੇ, ਉੱਥੋਂ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਇਹ ਹਵਾਈ ਫਾਇਰ ਹੋਏ ਤਾਂ ਅ, ਉਸੇ ਵੇਲੇ ਹੀ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਜਾਂਦੀ ਹੈ ਤੇ ਇਨਕੁਆਇਰੀ ਕਰਨੀ ਜਿਹੜੀ ਹੈ ਸ਼ੁਰੂ ਕਰ ਦਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਇਨਕੁਆਇਰੀ ਕਰਤਾ ਅਫਸਰ ਨੇ ਕਿਹਾ ਕਿ ਜਦੋਂ ਸਾਨੂੰ ਇਸ ਦੀ ਇਤਲਾਹ ਮਿਲੀ ਤਾਂ ਅਸੀਂ ਇੱਥੇ ਪਹੁੰਚੇ, ਤਾਂ ਅਸੀਂ ਨਾਲ ਹੀ ਪਹੁੰਚ ਕੇ ਇੱਥੇ ਜਿਹੜੀ ਇਹ ਜਾਣਕਾਰੀ ਜੁਟਾਉਣੀ ਸ਼ੁਰੂ ਕਰ ਦਿੱਤੀ। ਦੱਸਿਆ ਗਿਆ ਕਿ ਪਰਸੀਨੀ ਚੌਂਕ ਦੇ ਵਿੱਚ ਜਿਹੜਾ ਆ ਉਹ ਹਵਾਈ ਫਾਇਰ ਹੋਏ ਨੇ। ਜਦੋਂ ਅਸੀਂ ਮੌਕੇ ਤੇ ਪਹੁੰਚੇ ਤਾਂ ਸਾਨੂੰ ਇੱਥੋਂ ਦੋ ਖੋਲ ਜੋ ਆ ਉਹ ਬਰਾਮਦ ਹੋਏ ਨੇ, ਦੋ ਖੋਲ ਜਿਹੜੇ ਨੇ ਇੱਥੋਂ ਬਰਾਮਦ ਕੀਤੇ ਗਏ ਨੇ। ਤਸਵੀਰਾਂ ਪਰਸੀਨੀ ਚੌਂਕ ਗਾਂਧੀ ਨਗਰ ਕੈਂਪ ਦੀਆਂ ਨੇ, ਜਿੱਥੇ ਕਿ ਹਵਾਈ ਫਾਇਰ ਹੋਏ ਨੇ ਤੇ ਆਸ-ਪਾਸ ਤੋਂ ਜਾਣਕਾਰੀ ਪ੍ਰਾਪਤ ਹੋਣ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹ ਦੋਵੇਂ ਫਾਇਰ ਜਿਹੜੇ ਨੇ ਇਹ ਨੌਜਵਾਨਾਂ ਵੱਲੋਂ ਮੋਟਰਸਾਈਕਲ ਤੇ ਕੀਤੇ ਤੇ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦੇ ਨੇ। ਅ, ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਫਾਇਰ ਜਿਹੜੇ ਨੇ ਉਹ ਚਾਰ ਹੋਏ ਨੇ, ਪਰ ਇਨਕੁਆਇਰੀ ਕਰਤਾ ਅਫਸਰ ਨੇ ਕਿਹਾ ਕਿ ਫਿਲਹਾਲ ਸਾਡੇ ਕੋਲ ਦੋ ਖੋਲ ਹੀ ਜਿਹੜੇ ਨੇ ਉਹ ਬਰਾਮਦ ਹੋਏ ਨੇ, ਦੋ ਖੋਲ ਜਿਹੜੇ ਆ ਉਹ ਪ੍ਰਾਪਤ ਕੀਤੇ ਗਏ ਨੇ ਇਸ ਚੌਂਕ ਦੇ ਵਿੱਚੋਂ ਤੇ ਦੋ ਫਾਇਰ ਹੋਣ ਦੀ ਹੀ ਅਜੇ ਤੱਕ ਹੋਈ ਹੈ, ਬਾਕੀ ਇਨਕੁਆਇਰੀ ਚੱਲਦੀ ਪਈ ਹੈ। ਜੋ ਵੀ ਇਨਕੁਆਇਰੀ ਦੇ ਵਿੱਚ ਸਾਹਮਣੇ ਆਵੇਗਾ ਉਸ ਤੋਂ ਬਾਅਦ ਤੁਹਾਨੂੰ ਜਿਹੜਾ ਆ ਜਾਣਕਾਰੀ ਦੇ ਦਿੱਤੀ ਜਾਏਗੀ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ ਬਟਾਲਾ ਗਾਂਧੀ ਨਗਰ ਕੈਂਪ ਦੀਆਂ, ਜਿੱਥੇ ਕਿ ਇਹ ਫਾਇਰ ਹੋਏ ਨੇ। ਦੱਸਿਆ ਜਾ ਰਿਹਾ ਕਿ ਪਰਸਿੰਨੀ ਚੌਂਕ ਦੇ ਵਿੱਚ ਜਿਹੜੇ ਨੇ ਇਹ ਫਾਇਰ ਹੋਏ ਨੇ ਤੇ ਪੁਲਿਸ ਲਗਾਤਾਰ ਇਸ ਦੀ ਤਫਤੀਸ਼ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ।
ਸਰ, ਗਾਂਧੀ ਕੈਂਪ 'ਚ ਅੱਜ ਇੱਕ ਗੋਲੀ ਚੱਲਣ ਦੀ ਵਾਰਦਾਤ ਹੋਈ ਹੈ, ਮੌਕੇ ਤੇ ਪਹੁੰਚੇ ਸੀ, ਕੀ ਅਹ, ਹੁਣ ਤੱਕ ਜਾਂਚ ਸਾਹਮਣੇ ਆਈ?
ਇਸ ਸੰਬੰਧੀ ਨਾਲ ਇੱਕ ਇੰਟੀਮੇਸ਼ਨ ਔਨ ਮੋਬਾਈਲ ਮਿਲੀ ਵੀ ਗਾਂਧੀ ਕੈਂਪ ਪਰਸਨੀ ਚੌਂਕ ਦੇ ਵਿੱਚ ਜਿਹੜੀ ਇਹ ਗੋਲੀ ਚੱਲੀ ਹੈ। ਅਸੀਂ ਇੰਟੀਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਹਾਂ ਤੇ ਪੁੱਛਗਿੱਛ ਦੇ ਦੌਰਾਨ ਜਾਂ ਉੱਥੋਂ ਦੀ ਤਫਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਵੀ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ, ਉਹਨਾਂ ਵੱਲੋਂ ਇਹ ਫਾਇਰ ਕੀਤੇ ਗਏ ਆ। ਤਾਂ ਲੇਕਿਨ ਪੂਰੀ ਤਫਤੀਸ਼ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ, ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ। ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਆ ਵੀ ਚਾਹੇ ਖੋਲ ਦੋ ਉੱਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਏ ਆ।
ਸਰ, ਲੋਕ ਕਹਿ ਰਹੇ ਚਾਰ ਫਾਇਰ ਹੋਏ।
ਚਾਰਵੀਂ ਹਾਲ ਦੀ ਘੜੀ ਦੇਖੋ, ਦੋ ਜਿਹੜੇ ਨੇ ਖੋਲ ਉਥੋਂ ਉਹ ਮਿਲੇ ਆ ਤੇ ਜਿਹੜੇ ਜੇ ਚਮਾਂ ਵਾਲੀ ਗੱਲ ਸਾਹਮਣੇ ਆਏਗੀ ਹੁਣ ਤਫਤੀਸ਼ ਜਾਂ ਕੋਈ ਟੈਕਨੀਕਲੀ ਤਫਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ। ਦੂਸਰੇ ਆ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਜਿਹੜਾ ਵਾ ਉਹਨਾਂ ਨੂੰ ਟ੍ਰੇਸ ਕੀਤਾ ਜਾਊਗਾ।
ਸਰ, ਸੀਸੀਟੀਵੀ ਕੈਮਰੇ ਲੱਗੇ ਆ ਉੱਥੇ?
ਸੀਸੀਟੀਵੀ ਕੈਮਰੇ ਟੈਕਨੀਕਲੀ ਟਾਈਮ ਥੋੜਾ ਜਿਹਾ ਸਾਡੀ ਤਫਤੀਸ਼ ਜਿਹੜੀ ਚੱਲ ਪਈ ਹੈ। ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ, ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਅਮਲ ਚ ਲਿਆਂਦੀ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ, ਕਿਸੇ ਨੂੰ ਕੋਈ ਇਦਾਂ ਦੀ ਕੋਈ ਇੰਸੀਡੈਂਟ ਜਿਹੜਾ ਉਹ ਸਾਹਮਣੇ ਨਹੀਂ ਆਇਆ।
ਸਰ, ਚੱਲੀ ਕਿੱਥੇ ਕਰਕੇ ਹੈ?
ਪਰਸਨੀ ਚੌਂਕ 'ਚ, ਗਾਂਧੀ camp Batala.
Thank you.